ਮੱਧ ਪ੍ਰਦੇਸ਼ ਹੈ, ਉਹ ਕਿਉਂਕਿ ਸੈਂਟਰਲਾਈਜ਼ ਸਟੇਟ ਹੋਣ ਦੇ ਕਰਕੇ ਉਹਦੇ ਜਿਹੜਾ ਰਿਸੋਰਸਿਸ ਹੈਗੇ ਆ, ਆਪਣੇ ਪੰਜਾਬ ਨਾਲੋਂ, ਮਿਨਰਲ ਸਟੇਟਸ ਨਾਲੋਂ ਜ਼ਿਆਦਾ ਨੇ।
ਬਸ ਇੱਥੇ ਆਂਦਾ ਸਿੰਪਲ ਸੀਗਾ that ਕਿ ਜੇ ਕੋਈ ਇੰਡਸਟਰੀ ਇੱਥੋਂ ਉੱਥੇ ਸੈਟਅਪ ਕਰਨਾ ਚਾਹੁੰਦੀ ਹੈ, to facilitate it and to remove any hurdles, road blocks ਜਿਹੜੇ ਹੋ ਸਕਦੇ ਨੇ।
यहाँ पर ऑलरेडी दो स्पिनिंग यूनिट्स हैं, डिस्ट्रिक्ट बठिंडा में और डिस्ट्रिक्ट फरीदकोट में।
ਜੇ ਆਪਾਂ ਪੰਜਾਬ ਨੂੰ ਦੇਖਿਆ ਜਾਵੇ, ਪੰਜਾਬ ਨੂੰ ਇੱਕ ਲੁਧਿਆਣੇ ਨੂੰ ਛੱਡ ਕੇ, moreover it is a agriculture state.
CM Sahib, first of all, thank you to the Government of MP, ਸਾਨੂੰ ਬੁਲਾਇਆ, ਸਭ ਨੂੰ ਬੁਲਾਇਆ। I think ਇਹ ਓਪਰਚੁਨਿਟੀ ਹੈਗੀ ਹੈ ਪੰਜਾਬ ਦੇ ਬਿਜ਼ਨਸ ਵਾਸਤੇ ਗਰੋ ਕਰਨ ਲਈ।
कितनी इन्वेस्टमेंट की बात हुई और कितने?
हमने उनको 1250 करोड़ रुपए की प्रपोजल दी है।
ਦੋਨੋਂ ਸਟੇਟਸ ਦਾ ਆਪਣਾ ਆਪਣਾ, ਦੋਨਾਂ ਦੇ ਬੈਨੀਫਿਟਸ ਹੈ, ਦੋਨਾਂ ਦੇ ਆਪਣੇ ਆਪਣੇ ਡਰਾਬੈਕਸ ਹੈਗੇ ਆ। ਸੈਂਟਰਲਾਈਜ਼ ਸਟੇਟ ਹੋਣ ਕਰਕੇ ਉੱਥੇ ਤੋਂ ਆਪਣੀ ਜਿਹੜੀ ਟਰਾਂਸਪੋਰਟੇਸ਼ਨ ਔਰ ਕਮਿਊਨੀਕੇਸ਼ਨ ਹੈਗੀ ਹੈ, ਉਹ ਕਨੈਕਟੀਵਿਟੀ ਉਹ ਜ਼ਿਆਦਾ ਹੋ ਸਕਦੀ ਹੈ। ਜੇ ਲੈਂਡਲੌਕ ਦੇਖਿਆ ਜਾਵੇ ਤਾਂ ਮੱਧ ਪ੍ਰਦੇਸ਼ ਜ਼ਿਆਦਾ ਲੈਂਡਲੌਕ ਹੈ, ਪਰ ਤੁਸੀਂ ਦੇਖੋ ਜਿਹੜਾ ਪੰਜਾਬ ਹੈ, ਪੰਜਾਬ ਵੀ ਆਪਣੇ ਆਪ 'ਚ ਇੱਕ ਇੰਨਾ ਜ਼ਿਆਦਾ ਰਿਚ ਸਟੇਟ ਹੈਗਾ ਹੈ। ਸਾਰੇ ਐਨਆਰਆਈ ਪੰਜਾਬ ਦੇ ਹੈਗੇ ਆ।
ਔਰ ਕਿਹੜੀਆਂ-ਕਿਹੜੀਆਂ ਸਹੂਲਤਾਂ ਮੱਧ ਪ੍ਰਦੇਸ਼ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਔਰ ਕੀ ਉਹਨਾਂ ਸਹੂਲਤਾਂ ਦੇ ਨਾਲ ਪੰਜਾਬ ਦੀ ਇੰਡਸਟਰੀ ਪੰਜਾਬ 'ਚੋਂ ਸ਼ਿਫਟ ਕਰਕੇ ਮੱਧ ਪ੍ਰਦੇਸ਼ ਦੇ ਵਿੱਚ ਜਾਏਗੀ? ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਅਸੀਂ ਹਰ ਇੰਡਸਟਰੀਲਿਸਟ ਔਰ ਵਪਾਰੀ ਨਾਲ ਜਿਹੜੀ ਹੈ ਉਹ ਗੱਲਬਾਤ ਕਰਾਂਗੇ ਔਰ ਤੁਹਾਡੇ ਤੱਕ ਪਹੁੰਚਾਵਾਂਗੇ ਕਿ ਆਖਰ ਕਿਸ ਤਰ੍ਹਾਂ ਮੱਧ ਪ੍ਰਦੇਸ਼ ਜਿਹੜਾ ਹੈਗਾ ਹੁਣ ਅਲੱਗ-ਅਲੱਗ ਅਪੋਰਚੁਨਿਟੀਜ਼ ਦੇ ਕੇ ਪੰਜਾਬ ਦੀ ਇੰਡਸਟਰੀ ਨੂੰ ਜਿਹੜਾ ਹੈਗਾ ਮੱਧ ਪ੍ਰਦੇਸ਼ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਕਰ ਰਿਹਾ।
नहीं, सर से बस related to the incentives and investment, उसी के बारे में बात हुई है और उनका बड़ा अच्छा और पॉजिटिव व्यू है।
आपने क्या प्रपोजल अंदर रखा था?
हम नहीं, हमने बेनिफिट्स अपने उनको जो हमारी डिमांड्स हैं उनके आगे रखी हैं और उन्होंने पॉजिटिवली उसका रिव्यू जो भी हमें रिप्लाई किया है और मतलब हम लोग वहाँ इन्वेस्टमेंट करने की सोच रहे हैं।
क्या क्या बेनिफिट्स? आप किस चीज़ में इन्वेस्टमेंट वहाँ?
हम लोग वहाँ पर टेक्सटाइल यूनिट में इन्वेस्टमेंट करना चाह रहे हैं, जिसमें स्पिनिंग एंड क्लॉथिंग है।
अभी यहाँ पर Ludhiana में किस चीज़ की आपकी?
हमारा यहाँ पर ऑलरेडी दो स्पिनिंग यूनिट्स हैं, डिस्ट्रिक्ट बठिंडा में और डिस्ट्रिक्ट फरीदकोट में।
किस नाम से सर आपका?
AB cot spin India limited.
कितनी इन्वेस्टमेंट की बात हुई और कितने?
हमने उनको 1250 करोड़ रुपए की प्रपोजल दी है वहाँ पर इन्वेस्टमेंट।
उनका क्या रिस्पॉन्स रहा?
उनका बहुत अच्छा और पॉजिटिव रिस्पॉन्स है।
ਪ੍ਰਦੇਸ਼ ਤੋਂ ਜਿਹੜੇ ਸੀਐਮ ਪਹੁੰਚੇ ਨੇ ਔਰ ਖਾਸ ਕਰਕੇ ਪੰਜਾਬ ਦੀ ਇੰਡਸਟਰੀ ਨੂੰ ਜਿਹੜਾ ਹੈਗਾ ਉਹ ਉੱਥੇ ਪ੍ਰਮੋਟ ਕਰਨ ਲਈ ਇੱਥੇ ਪਹੁੰਚੇ ਨੇ। ਸਰ, ਕੀ ਗੱਲਬਾਤ ਹੋਈ ਹੈਗੀ ਹੈ ਅੰਦਰ ਤੋਂ ਤੁਸੀਂ ਮਿਲੇ ਹੋ ਸੀਐਮ ਨੂੰ ਔਰ ਤੁਹਾਡੇ ਕੋਲ ਕੀ ਪ੍ਰਪੋਜ਼ਲ ਪਹੁੰਚੀ ਹੈ?
CM Sahib, first of all, thank you to the Government of MP, ਸਾਨੂੰ ਬੁਲਾਇਆ, ਸਭ ਨੂੰ ਬੁਲਾਇਆ। I think ਇਹ ਓਪਰਚੁਨਿਟੀ ਹੈਗੀ ਹੈ ਪੰਜਾਬ ਦੇ ਬਿਜ਼ਨਸ ਵਾਸਤੇ ਗਰੋ ਕਰਨ ਲਈ, so they can expand and make Punjab more prosperous also in the long term.
ਪਰਪਸ ਇੱਥੇ ਆਉਣ ਦਾ ਸਿੰਪਲ ਸੀਗਾ that ਕਿ ਜੇ ਕੋਈ ਇੰਡਸਟਰੀ ਇੱਥੋਂ ਉੱਥੇ ਸੈਟਅਪ ਕਰਨਾ ਚਾਹੁੰਦੀ ਹੈ, to facilitate it and to remove any hurdles, road blocks ਜਿਹੜੇ ਹੋ ਸਕਦੇ ਨੇ। ਸੀਐਮ ਸਾਹਿਬ ਨਾਲ ਬੜੀ ਵਧੀਆ ਮੀਟਿੰਗ ਹੋਈ ਜੀ। ਉਹਨਾਂ ਨੇ ਕਿਹਾ ਕਿ in case you need land or whatever you need to have, some proposal ਦਿਓ and they will come back to us at the earliest. Senior officer ਉੱਥੇ ਸੀਗੇ। On the spot they gave a decision ਕਿ what they can do, and it was a very fruitful meeting.
ਜੀ ਸਰ, ਪੰਜਾਬ ਦੀ ਅਗਰ ਗੱਲ ਕਰੀਏ, Ludhiana ਤੁਹਾਡਾ ਕਿਸ ਚੀਜ਼ ਦਾ ਬਿਜ਼ਨਸ ਹੈਗਾ ਔਰ ਕਿਸ ਚੀਜ਼ ਤੇ ਕੰਮ ਕਰ ਰਹੇ ਹੋ?
ਅਸੀਂ ਚੰਡੀਗੜ੍ਹ ਬੇਸਡ ਹੈਗੇ ਹਾਂ ਜੀ। ਸਾਡੀ ਕੰਪਨੀ ਦਾ ਹੈਗਾ ਚੰਡੀਗੜ੍ਹ ਡਿਸਟਿਲਰਸ ਬੋਟਲਰਸ। ਅਸੀਂ ਐਥਨੋਲ ਬਿਜ਼ਨਸ ਦੇ ਵਿੱਚ ਹੈਗੇ ਨੇ ਐਂਡ ਅਸੀਂ ਐਥਨੋਲ ਪਲਾਂਟ ਬਾਰੇ ਹੀ ਗੱਲ ਕਰਨ ਉਹਨਾਂ ਨਾਲ ਗਏ ਸੀਗੇ।
ਅੱਛਾ ਸਰ, ਪੰਜਾਬ ਦਾ ਜੋ ਮਾਡਲ ਹੈਗਾ ਬਿਜ਼ਨਸ ਦਾ ਔਰ ਐਮਪੀ ਦਾ ਜੋ ਮਾਡਲ ਹੁਣ ਪ੍ਰੈਜ਼ੈਂਟ ਕੀਤਾ ਹੈ, ਕਿੰਨਾ ਕੁ ਫਰਕ ਦੇਖਿਆ ਉਹਦੇ ਵਿੱਚ?
ਜੀ, ਮਾਡਲ ਬੇਸ ਤੇ ਕੋਈ ਗੱਲ ਨਹੀਂ ਹੋਈ ਇਹਨਾਂ ਨਾਲ। It is simply a business to business meeting for a specific industry, so ਸੀ, ਉਹ ਆਨਲਾਈਨ ਅਵੇਲੇਬਲ ਨਹੀਂ, ਤੁਸੀਂ ਉਹ ਕੰਪੇਅਰ ਕਰ ਸਕਦੇ ਹੋ, but nothing specific as such.
subsidies ਵਗੈਰਾ?
Punjab ਦੀ ਜਿਹੜੀ ਅਵੇਲੇਬਿਲਿਟੀ ਕਿਸੇ ਹੋਰ ਚੀਜ਼ ਦੀ ਹੈਗੀ ਹੈ, ਐਮਪੀ ਕਿਸੇ ਹੋਰ ਚੀਜ਼ ਅਵੇਲੇਬਿਲਿਟੀ ਹੈ, ਉਹ ਬਿਜ਼ਨਸ ਡਿਫਰ ਕਰਦੀ ਹੈ।
ਅੱਛਾ, ਕਿਆ ਪੰਜਾਬ ਦੀ ਇੰਡਸਟਰੀ ਜਾਏਗੀ ਐਮਪੀ ਦੇ ਵਿੱਚ ਸ਼ਿਫਟ ਹੋਏਗੀ?
ਸੋ ਪੰਜਾਬ ਦੀ ਇੰਡਸਟਰੀ, ਜਿੱਥੇ ਵੀ ਪੰਜਾਬ ਨੂੰ ਓਪਰਚੁਨਿਟੀ ਮਿਲਦੀ, ਸਾਰੇ ਪੰਜਾਬੀ ਜਿਹੜੇ ਹੈਗੇ ਨੇ ਉਹ ਐਨੀ ਕਾਈਂਡ ਆਫ ਇੰਡਸਟਰੀ, ਭਾਵੇਂ ਉਹ ਸਾਈਕਲ ਪਾਰਟਸ ਨੇ, Ludhiana is known for manufacturing ਹੈ, ਟੈਕਸਟਾਈਲ ਹੈਗਾ, for the growth they all go everywhere in the country, in the world in fact. So it is growth of Punjab.
ਅੱਛਾ, ਸਕਿਲਡ ਵਰਕ ਦੀ ਗੱਲ ਕੀਤੀ ਜਾ ਰਹੀ ਹੈ ਕਿ ਉੱਥੇ ਸਕਿਲਡ ਵਰਕਰ ਜਿਹੜੀ ਹੈਗੀ ਹੈ, ਜ਼ਿਆਦਾ ਓਪਰਚੁਨਿਟੀਜ਼ ਹੈਗੀਆਂ ਨੇ ਉੱਥੇ, ਤਾਂ ਲੱਗਦਾ ਕਿ ਇਹ ਪੰਜਾਬ 'ਚ ਵੀ ਕਿਤੇ ਨਾ ਕਿਤੇ ਥੋੜੀ ਜਿਹੀ ਇਸ ਚੀਜ਼ ਦੀ ਕਮੀ ਹੈ ਔਰ ਇਲੈਕਟ੍ਰਿਸਿਟੀ, ਇਹ ਮੇਨ ਮੁੱਦੇ ਰਹੇ।
ਸਰ, ਵੀ ਆਰ, ਮੈਂ ਇਸ ਗੱਲ ਤੇ ਤਾਂ ਕਮੈਂਟ ਕਰਾਂਗਾ, ਹਲੇ we are on a very, ਜੇ ਆਪਣੀ ਇੰਡਸਟਰੀ ਦੀ ਗੱਲ ਕਰਾਂ, ਐਟ ਅ ਨੇਸੈਂਟ ਸਟੇਜ। ਅਸੀਂ ਉਹਲੇ ਸਟੱਡੀ ਨਹੀਂ ਕੀਤੀ ਹੈ, ਬਟ ਸਾਡਾ ਜੋ ਇੰਡਸਟਰੀ ਹੈਗੀ, regarding power we don't have a problem. ਸਾਡੀ ਕੈਪਟਿਵ ਪਾਵਰ ਹੁੰਦੀ ਹੈ, ਅਸੀਂ ਸਟੇਟ ਡਿਪੈਂਡ ਨਹੀਂ ਹੁੰਦੇ। ਐਂਡ ਜਿਹੜੀ ਸਕਿੱਲ ਲੈਵਲ ਦੀ ਅਵੇਲੇਬਿਲਿਟੀ ਹੈਗੀ, I think a lot of education institutions are available everywhere now. ITIs ਆ ਰਹੇ ਨੇ, ਬਹੁਤ ਕੁਝ ਹੈ। Over next period of couple of years ਉਹ ਕਵਰ ਅਪ ਹੋ ਜਾਏਗਾ।
Thank you sir. Punjab ਦੇ ਵਪਾਰੀ ਜਿਹੜੇ ਨੇ ਖੁਦ ਸੀਐਮ ਸਾਹਿਬ ਨੂੰ ਮਿਲਣ ਲਈ ਪਹੁੰਚੇ ਹੋਏ ਨੇ ਔਰ ਕੋਸ਼ਿਸ਼ ਹੋ ਰਹੀ ਹੈ ਕਿ ਕੀ ਰੋਲ ਮਾਡਲ ਹੈਗਾ, ਉਹਨਾਂ ਨੂੰ ਸਮਝਣ ਦੀ ਜਿਹੜੀ ਹੈਗੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ, ਖਾਸ ਕਰਕੇ ਪੰਜਾਬ ਦੇ ਜਿਹੜੇ ਇੰਡਸਟਰੀਲਿਸਟ ਨੇ ਉਹਨਾਂ ਦੇ ਵੱਲੋਂ। ਸਰ, ਇੱਥੇ ਐਮਪੀ ਦੇ ਸੀਐਮ ਪਹੁੰਚੇ ਹੋਏ ਨੇ, ਤੁਹਾਡੀ ਆਪਣੇ ਖਾਸ ਕਰਕੇ ਪੰਜਾਬ ਦੇ ਇੰਡਸਟਰੀਲਿਸਟ ਨੂੰ ਉਹ ਮਿਲ ਰਹੇ ਨੇ, ਕੀ ਪ੍ਰਪੋਜ਼ਲ ਲੈ ਕੇ ਪਹੁੰਚੇ ਨੇ ਔਰ ਪੰਜਾਬ ਦੇ ਇੰਡਸਟਰੀਲਿਸਟ ਕੀ ਸੋਚ ਰਹੇ ਨੇ ਉਹਨਾਂ ਬਾਰੇ?
ਬੇਸਿਕਲੀ ਜੇ ਦੇਖਿਆ ਜਾਵੇ, ਜਿਹੜਾ ਮੱਧ ਪ੍ਰਦੇਸ਼ ਹੈ, ਉਹ ਕਿਉਂਕਿ ਸੈਂਟਰਲਾਈਜ਼ ਸਟੇਟ ਹੋਣ ਦੇ ਕਰਕੇ ਉਹਦੇ ਜਿਹੜਾ ਰਿਸੋਰਸਿਸ ਹੈਗੇ ਆ, ਆਪਣੇ ਪੰਜਾਬ ਨਾਲੋਂ, ਮਿਨਰਲ ਸਟੇਟਸ ਨਾਲੋਂ ਜ਼ਿਆਦਾ ਨੇ। ਜੇ ਆਪਾਂ ਪੰਜਾਬ ਨੂੰ ਦੇਖਿਆ ਜਾਵੇ, ਪੰਜਾਬ ਨੂੰ ਇੱਕ ਲੁਧਿਆਣੇ ਨੂੰ ਛੱਡ ਕੇ, moreover it is a agriculture state. ਤਾਂ ਫਿਰ ਇਹਦੇ 'ਚ ਇਹ ਹੋ ਸਕਦਾ ਹੈ ਕਿ ਦੋਨੋਂ ਸਟੇਟਸ ਦਾ ਆਪਣਾ ਆਪਣਾ, ਦੋਨਾਂ ਦੇ ਬੈਨੀਫਿਟਸ ਹੈ, ਦੋਨਾਂ ਦੇ ਆਪਣੇ ਆਪਣੇ ਡਰਾਬੈਕਸ ਹੈਗੇ ਆ। ਪਹਿਲਾਂ ਤਾਂ ਆਪਾਂ ਬੈਨੀਫਿਟਸ ਦੀ ਗੱਲ ਕਰੀਏ, ਜਿਹੜਾ ਇੰਡਸਟਰੀ ਓਰੀਐਂਟਡ ਸਟੇਟ ਹੁੰਦੀ ਹੈ, ਜੇ ਆਪਾਂ ਹੁਣ ਪੰਜਾਬ ਦੀ ਗੱਲ ਕਰੀਏ, ਪੰਜਾਬ ਇੱਕ ਸਾਰਿਆਂ ਨਾਲੋਂ ਪੁਰਾਣਾ ਇੰਡਸਟਰੀ ਸਟੇਟ ਹੋਣ ਕਰਕੇ ਇੱਥੇ ਬਹੁਤ ਸਾਰੇ ਸਾਈਕਲ ਇੰਡਸਟਰੀ ਆਪਣੀ ਸੀ, ਤਾਂ ਉਰੇ ਦੇ ਬੈਨੀਫਿਟਸ ਰਹੇ ਨੇ। ਮੋਰ ਓਵਰ ਲੋਕਾਂ ਨੂੰ ਇਹ ਹੈਗਾ ਕਿ ਜਿਹੜੀ ਈਜ਼ ਆਫ ਡੂਇੰਗ ਬਿਜ਼ਨਸ ਦੇ ਹੁੰਦੇ ਆ, ਉਹਦੇ 'ਚ ਮਾਈਨਿੰਗ ਇੱਕ ਆਪਣੇ ਆਪ 'ਚ ਸੈਕਟਰ ਹੈਗਾ। ਤਾਂ ਜਿਹੜਾ ਕਿ ਜੇ ਆਪਾਂ ਮੱਧ ਪ੍ਰਦੇਸ਼ ਦੇਖਿਆ ਜਾਵੇ ਤਾਂ ਉਹਦੇ ਮੋਰ ਰਿਸੋਰਸਿਸ ਹੋਣ ਕਰਕੇ ਲੋਕ ਉਹਦੇ ਕਨੀ ਥੋੜ੍ਹੇ ਜਿਹੇ ਇੰਟਰਸਟਿਡ ਹੈਗੇ ਆ। ਮੋਰ ਓਵਰ ਜੇ ਕੋਈ ਸਰਕਾਰ ਨਵੀਂ ਆਉਂਦੀ ਹੈ, ਉਹ ਆਪਣੇ ਆਪ ਨੂੰ ਖਿੱਚਣ ਦੀ ਕੋਸ਼ਿਸ਼ ਕਰਦੀ ਹੈ, ਉਹਨਾਂ ਨੂੰ ਹੈ ਕਿ ਇੱਥੇ ਤੋਂ ਇੰਡਸਟਰੀ ਜਾਵੇ ਤਾਂ ਠੀਕ ਹੈ, ਉੱਥੇ ਲੇਬਰ ਆਪਾਂ ਨੂੰ ਜ਼ਿਆਦਾ ਸਸਤੀ ਮਿਲ ਸਕਦੀ ਹੈ, ਉੱਥੇ ਦੇ ਰਿਸੋਰਸਿਸ ਜ਼ਿਆਦਾ ਹੋ ਸਕਦੇ ਹੈ। ਸੈਂਟਰਲਾਈਜ਼ ਸਟੇਟ ਹੋਣ ਕਰਕੇ ਉੱਥੇ ਤੋਂ ਆਪਣੀ ਜਿਹੜੀ ਟਰਾਂਸਪੋਰਟੇਸ਼ਨ ਔਰ ਕਮਿਊਨੀਕੇਸ਼ਨ ਹੈਗੀ ਹੈ, ਉਹ ਕਨੈਕਟੀਵਿਟੀ ਉਹ ਜ਼ਿਆਦਾ ਹੋ ਸਕਦੀ ਹੈ।
ਪੰਜਾਬ ਨੂੰ ਕਿਤੇ ਲੈਂਡਲੌਕ ਹੋਣ ਦਾ ਨੁਕਸਾਨ ਤਾਂ ਨਹੀਂ ਹੋਏਗਾ? ਕਿਉਂਕਿ ਪੰਜਾਬ ਨੂੰ ਜ਼ਿਆਦਾਤਰ ਲੈਂਡਲੌਕ ਸਮਝਿਆ ਜਾਂਦਾ।
ਜੇ ਲੈਂਡਲੌਕ ਦੇਖਿਆ ਜਾਵੇ ਤਾਂ ਮੱਧ ਪ੍ਰਦੇਸ਼ ਜ਼ਿਆਦਾ ਲੈਂਡਲੌਕ ਹੈ।
ਮੈਂ ਇਸ ਲਈ ਇਹ ਗੱਲ ਪੁੱਛ ਰਿਹਾ।
ਮੱਧ ਪ੍ਰਦੇਸ਼ ਜ਼ਿਆਦਾ ਲੈਂਡਲੌਕ ਹੈ। ਇਸ ਤੋਂ ਇਲਾਵਾ ਜੇ ਆਪਾਂ ਉਸ ਨੂੰ ਦੇਖੀਏ ਪੰਜਾਬ ਤਾਂ ਇੱਕ ਗੇਟਵੇ ਟੂ ਦੀ ਪੂਰਾ ਪਾਕਿਸਤਾਨ, ਅਫਗਾਨਿਸਤਾਨ, ਏਸ਼ੀਆ ਨੂੰ ਹੈਗਾ।
ਏਸ਼ੀਆ।
ਇਸ ਕਰਕੇ ਆਪਾਂ ਇਸ ਨੂੰ ਲੈਂਡਲੌਕ ਸਟੇਟ ਨਹੀਂ ਕਹਿ ਸਕਦੇ ਮੋਰ ਓਵਰ।
ਕਨੈਕਟੀਵਿਟੀ ਦੇ ਵਿੱਚ ਬੈਟਰ ਹੈ ਐਮਪੀ ਜਾਂ ਪੰਜਾਬ?
ਬੋਥ। ਜੇ ਆਪਾਂ ਪੂਰੇ ਪੈਨ ਇੰਡੀਆ ਦੀ ਗੱਲ ਕਰੀਏ ਤਾਂ ਮੱਧ ਪ੍ਰਦੇਸ਼ ਕਨੈਕਟੀਵਿਟੀ 'ਚ ਹੈ, ਪਰ ਤੁਸੀਂ ਦੇਖੋ ਜਿਹੜਾ ਪੰਜਾਬ ਹੈ, ਪੰਜਾਬ ਵੀ ਆਪਣੇ ਆਪ 'ਚ ਇੱਕ ਇੰਨਾ ਜ਼ਿਆਦਾ ਰਿਚ ਸਟੇਟ ਹੈਗਾ, ਸਾਰੇ NRI Punjab ਦੇ ਹੈਗੇ ਆ, ਤਾਂ ਆਪਣੀ ਜਿਹੜੀ ਪੰਜਾਬ ਦੀ ਇੰਡਸਟਰੀ ਹੈਗੀ ਹੈ ਉਹ ਜ਼ਿਆਦਾ ਉਹ NRI community ਤੋਂ ਜ਼ਿਆਦਾ ਇਫੈਕਟਡ ਹੈਗੀ ਹੈ ਮੇਰੇ ਹਿਸਾਬ ਦੇ ਨਾਲ।
ਮੱਧ ਪ੍ਰਦੇਸ਼ ਪੰਜਾਬ ਦੇ ਇੰਡਸਟਰੀਲਿਸਟ ਨੂੰ ਸ਼ਿਫਟ ਕਰਵਾ ਪਾਣਗੇ ਮੱਧ ਪ੍ਰਦੇਸ਼ 'ਚ?
ਨਹੀਂ, ਇਹ ਆਪਾਂ ਮੁੱਦਾ ਨਹੀਂ ਲੈ ਕੇ ਸਕਦੇ ਕਿ ਜੀ ਆਪਾਂ ਇੱਥੋਂ ਤੋਂ ਇੰਡਸਟਰੀ ਨੂੰ ਸ਼ਿਫਟ ਕਰ ਰਹੇ ਹਾਂ। ਹਾਂ, ਆਪਾਂ ਇਹ ਕਹਿ ਸਕਦੇ ਹਾਂ ਇੰਡਸਟਰੀ ਨੂੰ ਐਕਸਪੈਂਡ ਕਰ ਰਹੇ ਹਾਂ, ਇਹ ਇੱਕ ਮੁੱਦਾ ਹੋ ਸਕਦਾ ਹੈ।
ਮਤਲਬ ਕੁਝ ਯੂਨਿਟ ਇੱਥੇ ਵੀ ਰਹਿਣ, ਕੁਝ ਐਮਪੀ 'ਚ ਵੀ ਚਲੇ।
ਹਾਂ, ਇਹ ਬਹੁਤ ਵਧੀਆ ਇੱਕ ਆਪਾਂ ਇਸ ਨੂੰ ਬੈਨੀਫਿਟ ਦੇਖੀਏ, ਨਾ ਕਿ ਆਪਾਂ ਇਸ ਨੂੰ ਪੋਲੀਟੀਕਲੀ ਡਰਿਵਨ ਕਹੀਏ ਕਿ ਸਾਡੀ ਐਕਸਪੈਂਸ਼ਨ ਆਫ ਇੰਡਸਟਰੀ ਹੈਗੀ ਹੈ, ਨਾ ਕਿ ਅਸੀਂ ਡਿਵੀਜ਼ਨ ਆਫ ਇੰਡਸਟਰੀ ਹੈਗੀ ਹੈ।
Thank you sir. Ludhiana ਵਿੱਚ ਅੱਜ ਮੱਧ ਪ੍ਰਦੇਸ਼ ਦੇ ਸੀਐਮ ਪਹੁੰਚੇ ਹੋਏ ਨੇ। ਉਹਨਾਂ ਵੱਲੋਂ ਅੱਜ ਪੂਰੇ ਪੰਜਾਬ ਦੇ, ਖਾਸ ਕਰਕੇ Ludhiana ਦੇ ਇੰਡਸਟਰੀਲਿਸਟ ਔਰ ਵਪਾਰੀਆਂ ਨਾਲ ਇੱਕ ਮੁਲਾਕਾਤ ਕੀਤੀ ਜਾ ਰਹੀ ਹੈਗੀ ਹੈ ਔਰ ਇਸ ਮੌਕੇ ਸੈਮੀਨਾਰ ਵੀ ਰੱਖਿਆ ਗਿਆ ਹੈਗਾ। ਮੁੱਦਾ ਹੈਗਾ ਕਿ ਮੱਧ ਪ੍ਰਦੇਸ਼ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਇੰਡਸਟਰੀਲਿਸਟ ਔਰ ਵਪਾਰੀਆਂ ਨੂੰ ਜਿਹੜਾ ਹੈਗਾ ਅਟਰੈਕਟ ਕੀਤਾ ਜਾਵੇ ਔਰ ਇੱਕ ਸਮਿਟ ਦੇ ਮੁੱਖ ਕਾਰਨ ਜਿਹੜਾ ਹੈਗਾ ਉਹ ਤੁਸੀਂ ਦੇਖ ਸਕਦੇ ਹੋ ਕਿ ਇਨਵੈਸਟਮੈਂਟ ਇਨ ਮੱਧ ਪ੍ਰਦੇਸ਼ ਦੇ ਨਾਮ ਦੇ ਉੱਤੇ ਇਹ ਸਮਿਟ ਜਿਹੜੀ ਹੈਗੀ ਹੈ ਰੱਖੀ ਗਈ ਹੈ। Interactive session on investment opportunities in Madhya Pradesh, ਯਾਨੀ ਕਿ ਉਹ ਕਿਹੜੀਆਂ-ਕਿਹੜੀਆਂ ਅਪੋਰਚੁਨਿਟੀਜ਼ ਹੋਣਗੀਆਂ ਜਿਹੜੀਆਂ ਮੱਧ ਪ੍ਰਦੇਸ਼ ਦੇ ਵਿੱਚ ਪੰਜਾਬ ਦੇ ਇੰਡਸਟਰੀਲਿਸਟ ਨੂੰ ਖਿੱਚ ਕੇ ਲੈ ਕੇ ਜਾਣਗੀਆਂ। ਹਾਲਾਂਕਿ ਅਗਰ ਗੱਲ ਕਰੀਏ ਤਾਂ ਫਿੱਕੀ ਦੇ ਮੈਂਬਰਸ ਔਰ ਫਿੱਕੀ ਨਾਲ ਜੁੜੇ, ਫਿੱਕੀ ਕਹੀਏ ਤਾਂ ਕਮਰਸ ਐਂਡ ਚੈਂਬਰਸ ਨਾਲ ਜੁੜੇ ਜਿਹੜੇ ਵਪਾਰੀ ਨੇ, ਉਹ ਵੀ ਇੱਥੇ ਪਹੁੰਚੇ ਨੇ, ਚਾਹੇ ਉਹ ਟੈਕਸਟਾਈਲ ਦੇ ਹੋਣ ਜਾਂ ਇੰਡਸਟਰੀ ਦੇ ਨਾਲ ਹੋਣ ਜਾਂ ਫਿਰ ਸਾਈਕਲ ਇੰਡਸਟਰੀ ਨਾਲ ਜੁੜੇ ਹੋਏ ਹੋਣ, ਹੋਜ਼ਰੀ ਨਾਲ ਜੁੜੇ ਹੋਏ ਹੋਣ।
ਇੱਕ ਝਲਕ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸਾਰੇ ਵਪਾਰੀ ਜਿਹੜੇ ਨੇ ਉਹ ਪਹੁੰਚੇ ਹੋਏ ਨੇ, ਸਾਰੇ ਇੰਡਸਟਰੀਜ਼ ਜਿਹੜੇ ਨੇ ਉਹ ਪਹੁੰਚੇ ਨੇ, ਮੁਲਾਕਾਤ ਕਰ ਰਹੇ ਨੇ ਸੀਐਮ ਮੱਧ ਪ੍ਰਦੇਸ਼। ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਜਿਹੜੇ ਨੇ ਵਪਾਰੀਆਂ ਨਾਲ ਮਿਲ ਵੀ ਚੁੱਕੇ ਨੇ ਔਰ ਉਹਨਾਂ ਨੂੰ ਆਪਣੀ ਪ੍ਰਪੋਜ਼ਲ ਦੱਸ ਵੀ ਚੁੱਕੇ ਨੇ। ਹੁਣ ਦੇਖਣਾ ਇਹ ਹੋਏਗਾ ਕਿ ਖਾਸ ਕਰਕੇ ਪੰਜਾਬ ਦੇ ਇੰਡਸਟਰੀਲਿਸਟ ਜਾਂ ਕਹੀਏ ਕਿ ਜਿਹੜੇ ਵੱਡੇ ਜੋ ਇੱਥੇ ਪਲਾਂਟਸ ਦੇ ਮਾਲਕ ਨੇ, ਚਾਹੇ ਉਹ ਰਾਲਸਨ ਦੀ ਗੱਲ ਕਰ ਲਈਏ ਜਾਂ ਫਿਰ ਟਰਾਈਡੈਂਟ ਦੀ ਗੱਲ ਕਰ ਲਈਏ, ਓਸਵਾਲ ਗਰੁੱਪ ਦੀ ਗੱਲ ਕਰ ਲਈਏ, ਟੀਕੇ ਸਟੀਲਸ ਦੀ ਗੱਲ ਕਰ ਲਈਏ, ਤਾਂ ਇਸ ਵਕਤ ਇਹ ਸਾਰੇ ਬੜੇ ਬੜੇ ਇੰਡਸਟਰੀਲਿਸਟ ਜਿਹੜੇ ਨੇ ਇਸ ਜਗ੍ਹਾ ਤੇ ਮੌਜੂਦ ਨੇ, ਜਿਨ੍ਹਾਂ ਵੱਲੋਂ ਮੁੱਖ ਮੰਤਰੀ ਜਿਹੜੇ ਮੱਧ ਪ੍ਰਦੇਸ਼ ਦੇ ਨਾਲ ਗੱਲਬਾਤ ਕੀਤੀ ਗਈ ਹੈ। ਕੀ ਪੈਕੇਜ ਉਹ ਲੈ ਕੇ ਪਹੁੰਚੇ ਨੇ ਔਰ ਕੀ ਜਿਹੜੇ ਇੰਡਸਟਰੀਲਿਸਟ ਨੇ ਉਹਨਾਂ ਤੱਕ ਇਹ ਜਿਹੜੀ ਗੱਲ ਹੈ, ਇਹ ਪੈਕੇਜਸ ਜਿਹੜੇ ਨੇ ਪਹੁੰਚੇ ਨੇ ਔਰ ਕੀ ਪੰਜਾਬ ਦੀ ਇੰਡਸਟਰੀ ਮੱਧ ਪ੍ਰਦੇਸ਼ ਦੇ ਵਿੱਚ ਸ਼ਿਫਟ ਹੋਏਗੀ ਔਰ ਕਿਆ ਉਹਨਾਂ ਸਹੂਲਤਾਂ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਮੁੱਖ ਮੰਤਰੀ, ਪੰਜਾਬ ਗਵਰਨਮੈਂਟ ਵੀ ਉਹਨਾਂ ਦੇ ਉੱਤੇ ਧਿਆਨ ਦੇਗੀ? ਇਹ ਸਾਰੀਆਂ ਚੀਜ਼ਾਂ ਆਉਣ ਵਾਲਾ ਵਕਤ ਦੱਸੇਗਾ। ਲੇਕਿਨ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇੱਕ ਬਹੁਤ ਬੜਾ ਪ੍ਰਪੋਜ਼ਲ ਲੈ ਕੇ ਮੁੱਖ ਮੰਤਰੀ Ludhiana ਪਹੁੰਚੇ ਹੋਏ ਨੇ ਔਰ ਪੰਜਾਬ ਦੇ ਬੜੇ ਇੰਡਸਟਰੀਜ਼ ਨਾਲ ਜਿਹੜੀ ਹੈ
एक अवसर लेकर आया हूँ कि आइए, हमारे अपने प्रदेश में, मध्य प्रदेश में बड़ी संभावना है और मध्य प्रदेश के साथ आप पंजाब में भी काम करिए, हमारे यहाँ भी करिए। हमारी सभी प्रकार की पॉलिसियों में बड़ी संभावना है, जिसमें व्यापार व्यवसाय के लिए माननीय यशस्वी प्रधानमंत्री के नेतृत्व में मध्य प्रदेश बहुत तेजी से ग्रोथ कर रहा है। ऐसे में हम सभी को आमंत्रण मिला है कि यहाँ भी काम करें, हमारे यहाँ।
सर, क्या